ਮੁਰਦਾਬਾਦ, ਮੁਰਦਾਬਾਦ! ਕਿਸਕਾ? ਕੋਈ ਨਹੀਂ, ਕੋਈ ਨਹੀਂ।
ਕੀ ਨਾਮ ਹੈ?
ਗਗਨਦੀਪ ਕੌਰ ਹੈ ਜੀ।
ਪਿੰਡ ਜੀ?
ਪਿੰਡ ਦੇਹਲਾ ਜੀ।
ਇੱਕ ਤੁਹਾਡਾ ਇੱਥੇ ਕੋਈ ਕੱਲ੍ਹ ਦਾ ਚੱਲਿਆ, ਪੁਲਿਸ ਪ੍ਰਸ਼ਾਸਨ ਆ ਰਿਹਾ, ਤੁਹਾਡਾ ਸਹੁਰੇ ਨਾਲ ਡਿਸਪਿਊਟ ਹੈਗਾ ਕੋਈ ਮਕਾਨ ਨੂੰ ਲੈ ਕੇ, ਮਾਮਲਾ ਕੀ ਹੈ ਪੂਰਾ, ਕਦੋਂ ਹੋਇਆ ਹੈ?
ਇਹ ਵੀਰੇ ਮੈਂ ਇੱਥੇ ਵਿਆਹ ਕੇ ਆਈ ਸੀਗੀ, ਮੇਰੇ ਦੋ ਬੱਚੀਆਂ ਨੇ ਜੀ। ਮੇਰੇ ਸ- ਘਰ ਵਾਲੇ ਦੀ ਡੈਥ ਹੋ ਗਈ ਜੀ ਅਤੇ ਮੇਰੀਆਂ ਸਾਨੂੰ ਬੱਚੀਆਂ ਨੂੰ ਕੋਈ ਖਰਚਾ ਗੁਜ਼ਾਰਾ ਨਹੀਂ ਦਿੱਤਾ ਜਾਂਦਾ ਸੀ ਜੀ। ਮੈਂ ਆਪਦੇ ਪੇਕੇ ਪਿੰਡ ਰਹਿ ਕੇ ਚਲੋ ਆਪਦੀਆਂ ਬੱਚੀਆਂ ਨੂੰ ਪੜ੍ਹਾ ਲਿਆ, ਪਾਲ ਲਿਆ ਜੀ। ਹੁਣ ਸਰ ਮੈਂ ਆਪਦੇ ਬੱਚੀਆਂ ਨੂੰ ਵੀ ਇੱਥੇ ਲੈ ਕੇ ਰਹਿਣਾ ਚਾਹੁੰਦੀ ਹਾਂ ਜੀ। ਆ ਗਈ ਮੈਂ ਅਤੇ ਕਦੇ ਮੈਨੂੰ ਭੇਜ ਦਿੰਦੇ ਨੇ ਜੀ। ਪਹਿਲਾਂ ਤੋਂ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਮੈਂ ਆਪਦੇ ਘਰੇ ਵਸਾਂ ਜੀ। ਇਹ ਮੈਨੂੰ ਕਦੇ ਭੇਜ ਦਿੰਦੇ ਨੇ ਜੀ, ਕਦੇ ਰੱਖ ਲੈਂਦੇ ਨੇ, ਕਦੇ ਭੇਜ ਦਿੰਦੇ ਨੇ। ਹੁਣ ਜੀ ਮੈਂ ਇੱਕ ਸਾਲ ਦੀ ਇੱਥੇ ਰਹਿਣ ਵਾਸਤੇ ਮੇਰੀ ਸੱਸ ਦੇ ਕੋਲ ਆਈ ਜੀ। ਮੇਰੀ ਸੱਸ ਨੇ ਮੈਨੂੰ ਆਖਿਆ, ਕਹਿੰਦੀ ਵੀ ਤੂੰ ਅੱਡ, ਸਰਪੰਚ ਸਾਹਿਬ ਨੂੰ ਕਿਹਾ ਜਾ ਕੇ ਵੀ ਮੈਂ ਨਾਲ ਨਹੀਂ ਰੱਖਦੀ ਇਹਨੂੰ, ਇਹਨੂੰ ਦੋ ਕਮਰਿਆਂ 'ਚ ਅੱਡ ਬਿਠਾ ਦਿਓ। ਉਹਨਾਂ ਦੀ ਸਹਿਮਤੀ ਨਾਲ ਮੀਟਰ ਲੱਗ ਗਿਆ ਜੀ, ਸਹਿਮਤੀ ਨਾਲ ਮੈਨੂੰ ਬਿਠਾਇਆ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਜੀ ਹੁਣ ਮੇਰੇ 'ਤੇ ਪਰਚਾ ਦਰਜ, ਮੈਨੂੰ ਤਾਂ ਜੀ ਪੁਲਿਸ ਨੇ ਉੱਥੇ ਬੁਲਾ ਲਿਆ ਥਾਣੇ 'ਚ, ਉੱਥੇ ਅਸੀਂ ਵਗ ਗਏ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਥਾਣੇ 'ਚ ਬਿਠਾ ਲਿਆ ਜੀ। ਇੱਥੇ ਐਸ ਐਚ ਓ ਸਾਹਿਬ ਨੇ ਪੈਸੇ ਪੂਸੇ ਲੈ ਕੇ ਜੀ ਮੇਰੇ ਕਮਰਿਆਂ ਨੂੰ ਜਿੰਦੇ ਲਵਾਤੇ ਜੀ। ਐਸ ਐਚ ਓ ਦੇ ਖੜ੍ਹਿਆਂ ਤੋਂ ਮੇਰੇ ਸੱਸ ਸਹੁਰੇ ਨੇ, ਮੇਰੇ ਨਣਦ ਨੇ, ਨਣਦੋਈਏ ਨੇ ਜੀ ਅਤੇ ਉਹਦੇ ਉਹਨਾਂ ਦੇ ਬੇਟੇ ਨੇ, ਨਣਦ ਦੇ ਨੇ, ਉਹਨਾਂ ਨੇ ਜੀ ਮੇਰਾ ਇੱਥੋਂ ਜਿੰਦੇ ਲਾ ਕੇ ਮੇਰੇ ਬੱਚੀ ਦੇ ਪ੍ਰੂਫ, ਮੇਰੇ ਗਹਿਣੇ ਗੱਟੇ, ਜੋ ਸਮਾਨ ਸੀ ਮੇਰਾ ਸਾਰਾ ਅੰਦਰੇ ਜ਼ਬਤ ਕਰ ਲਿਆ ਜੀ ਇਹਨਾਂ ਨੇ।
ਹੂੰ ਹੂੰ
ਹੁਣ ਜੀ ਇਹ ਕੱਲ੍ਹ ਦਾ ਮੇਰੇ ਨਾਲ, ਕੱਲ੍ਹ ਮੈਨੂੰ ਫੇਰ ਦੁਬਾਰਾ ਪਿੰਡ ਦੀ ਪੰਚਾਇਤ ਅਤੇ ਚੂਲੜ ਦਾ ਵੀਰਾ ਸਰਪੰਚ, ਇਹ ਸਾਰੇ ਮੈਨੂੰ ਕੱਲ੍ਹ ਫੇਰ ਬਿਠਾ ਕੇ ਬਿਠਾਉਣ ਵਾਸਤੇ ਇੱਥੇ ਆਏ। ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਪੁਲਿਸ ਆਈ ਜੀ। ਪੁਲਿਸ ਆ ਕੇ ਦੋ ਤਿੰਨ ਚਾਰ ਵਾਰ ਆਈ ਜੀ ਘੱਟੋ ਘੱਟ ਦਿਨ ਦੇ ਵਿੱਚ ਪੁਲਿਸ। ਸਾਡੇ ਸਰਪੰਚਾਂ ਮੈਂਬਰਾਂ 'ਤੇ ਇਹਨਾਂ ਨੇ ਥੱਪੜ, ਗਾਲੀਆਂ ਗਲੋਚ, ਗਰੀਬ ਬੰਦਿਆਂ ਨੂੰ ਕੁੱਟਿਆ ਜੀ ਪੁਲਿਸ ਨੇ।
ਹੂੰ
ਬਹੁਤ ਇਹਨਾਂ ਨੇ ਜ਼ੁਲਮ ਕਰਿਆ ਜੀ ਸਾਡੇ ਨਗਰ 'ਤੇ ਦੇਹਲਾ ਸੀ ਜੀ।
ਹੂੰ ਹੁਣ ਸਹੁਰਾ, ਤੁਹਾਡੇ ਸਹੁਰਾ ਪਰਿਵਾਰ ਵੱਲੋਂ ਕੋਈ ਤੁਹਾਨੂੰ ਜ਼ਮੀਨ ਜਾਂ ਕੋਈ ਘਰ ਦਿੱਤਾ ਨਹੀਂ ਗਿਆ?
ਨਾ ਜੀ, ਮੈਨੂੰ ਇਹਨਾਂ ਨੇ ਆਪਦੀ ਸਹਿਮਤੀ ਨਾਲ ਦਿੱਤੇ ਸੀ ਜੀ ਦੋ ਕਮਰੇ, ਮੈਂ ਉਸੇ 'ਚ ਹੀ ਰਹਿ ਰਹੀ ਸੀ ਜੀ। ਉਸੇ ਦਾ ਬਸ ਇਹਨਾਂ ਨੂੰ ਮੈਨੂੰ ਰਹਿਣ ਨਹੀਂ ਦੇ ਰਹੇ ਜੀ, ਮੇਰੇ ਸਿਰ ਦੀ ਛੱਤ ਖੋਹ ਰਹੇ ਨੇ ਜੀ ਇਹ।
ਹੂੰ
ਮੇਰੀ ਛੋਟੀ ਜਿਹੀ ਬੱਚੀ ਹੈ ਜੀ ਇੱਕ ਗੁੜੀਆ ਮੇਰੀ ਵੱਡੀ ਮੈਂ ਵਿਆਹ ਰੱਖੀ ਹੈ, ਵੀ ਉਹਨੂੰ ਮੈਂ ਲੈ ਕੇ ਜੀ ਕਦੇ ਕਿਸੇ ਗੁਆਂਢੀ ਦੇ ਰੋਟੀ ਖਾਂਦੀ ਹਾਂ, ਕਦੇ ਕਿਸੇ ਦੇ ਬੈ ਬਾਥਰੂਮ ਜੀ, ਕਦੇ ਨਹਾਉਣ ਵਾਸਤੇ ਵੀ ਮੈਂ ਇੱਕ ਬਾਥਰੂਮ ਹੀ ਬਣਵਾ ਰਹੀ ਸੀ ਜੀ।
ਹੂੰ
ਇਹਨਾਂ ਨੇ ਮੇਰੇ 'ਤੇ ਪਰਚਾ ਦਰਜ ਕਰਵਾਇਆ ਥਾਣੇ 'ਚ ਲਿਜਾ ਕੇ।
ਹੂੰ
ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਜਿੰਦੇ ਲਾਏ, ਤੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਿਆ ਜੀ ਇਹਨਾਂ ਨੇ।
ਕੋਈ ਜ਼ਮੀਨ ਮਿਲੀ ਹੋਈ ਹੈ ਤੁਹਾਨੂੰ ਹਿੱਸੇ ਦੀ?
ਨਹੀਂ ਜੀ, ਮੈਨੂੰ ਕੁਛ ਨਹੀਂ ਮਿਲਿਆ ਜੀ। ਉਹ ਮੈਂ ਕੋਰਟ ਕੇਸ ਲਾ ਰੱਖਿਆ ਜੀ, ਮੈਨੂੰ ਸਟੇਅ ਦਿੱਤੀ ਹੋਈ ਹੈ ਬੁਢਲਾਡੇ ਵਾਲੇ ਕੋਰਟ ਨੇ ਜੀ ਬਾਣ 'ਤੇ।
ਹੂੰ ਮੰਗ ਕੀ ਕਰਦੇ ਹੋ ਹੁਣ?
ਮੰਗ ਜੀ ਮੈਂ ਇਹ ਕਰਦੀ ਹਾਂ ਵੀ ਇੱਕ ਮੇਰੇ ਸਿਰ ਦੀ ਛੱਤ ਨਾ ਖੋਹੀ ਜਾਵੇ ਜੀ, ਇੱਕ ਮੇਰੀਆਂ ਦੋਨੋਂ ਬੱਚੀਆਂ ਨੂੰ ਉਹਨਾਂ ਦਾ ਹੱਕ ਮਿਲ ਜੇ ਜੀ।
ਹੂੰ ਕੀ ਨਾਮ ਹੈ ਜੀ, ਪਿੰਡ ਕਿਹੜਾ?
ਹਾਂਜੀ।
ਹਾਂਜੀ, ਮੈਂ ਜਸਪਾਲ ਸਿੰਘ ਦੇਹਲਾ, ਮੌਜੂਦਾ ਸਰਪੰਚ।
ਪਾਲ ਜੀ, ਇਕੱਠ ਰੱਖੇਗਾ ਪਿੰਡ ਦੇ ਵਿੱਚ, ਰਾਤ ਵੀ ਕੋਈ ਤਕਰਾਰਬਾਜ਼ੀ ਕਾਫੀ ਪੁਲਿਸ ਨਾਲ ਪਿੰਡ ਦੇ ਲੋਕਾਂ ਦੀ ਹੋਈ ਹੈਗੀ, ਮਾਮਲਾ ਕੀ ਹੈ ਅਸਲ?
ਇਹ ਜੀ ਮਾਮਲਾ ਜਿਹੜੀ ਹੈ ਗਗਨਦੀਪ ਕੌਰ ਹੈ, ਵਾਈਫ ਆਫ ਲੇਟ ਲਖਵਿੰਦਰ ਸਿੰਘ, ਜੋ ਗੁਰਚਰਨ ਸਿੰਘ ਦੀ ਨੂੰਹ ਹੈ। ਇਹਦੇ ਘਰ ਵਾਲੇ ਦੀ ਜਿਹੜੀ ਮੌਤ ਹੋ ਗਈ ਸੀ ਕਾਫੀ ਸਾਲ ਪਹਿਲਾਂ ਔਰ ਇਹਦੇ ਦੋ ਬੇਟੀਆਂ ਨੇ। ਸੋ ਇਹ ਜਿਹੜੀ ਹੈ ਪਹਿਲਾਂ ਇਸ ਦੇ ਜਿਹੜੇ ਸਹੁਰੇ ਪਰਿਵਾਰ ਨੇ ਹੈ ਇਹਨੂੰ ਘਰੋਂ ਕੱਢਤਾ। ਜਦੋਂ ਘਰੋਂ ਕੱਢਿਆ ਤਾਂ ਪਿੰਡ ਦੀ ਪੰਚਾਇਤ ਨੇ, ਮੌਜੂਦ ਬੰਦਿਆਂ ਨੇ ਜਾ ਕੇ ਜਿਹੜਾ ਇਹਨਾਂ ਨਾਲ ਪਰਿਵਾਰ ਨਾਲ ਗੱਲਬਾਤ ਕਰਕੇ ਉਹ ਲੜਕੀ ਨੂੰ ਜਿਹੜਾ ਹੈ ਬਿਠਾਤਾ ਘਰ ਦੇ ਵਿੱਚ ਲਿਆ ਕੇ। ਉਸ ਤੋਂ ਬਾਅਦ ਹਾਂਜੀ ਫਿਰ ਉਹਦੇ ਵਿੱਚ ਕੀ ਹੋਇਆ, ਇਹ ਕਹਿੰਦੇ ਵੀ ਇਸ ਦਾ ਜਿਹੜਾ ਮੀਟਰ ਹੈ ਵੱਖਰਾ ਲਵਾ ਦਿਓ, ਤਾਂ ਉਹਦਾ ਵੱਖਰਾ ਮੀਟਰ ਲਾ ਕੇ ਜਿਹੜਾ ਉਹਨੂੰ ਬਿਠਾਇਆ ਗਿਆ।
ਸਾਲ ਪਹਿਲਾਂ।
ਤੇ ਕੁਝ ਦਿਨ ਤਿੰਨ ਦੋ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਐਸਐਚਓ ਨੇ ਬੁਲਾਇਆ ਉੱਥੇ, ਇਹ ਤੇ ਇੱਕ ਤਾਂ ਪਰਚਾ ਦਿੱਤਾ ਤੇ ਚੱਕ ਕੇ ਉਹਨੇ ਜਿਹੜਾ ਇਹਨੂੰ ਘਰੋਂ ਕਢਾਤਾ ਤੇ ਜਿੰਦੇ ਲਾਤੇ। ਤੇ ਉਸ ਤੋਂ ਬਾਅਦ ਪਿੰਡ ਨੇ ਫੇਰ ਇਕੱਠੇ ਹੋ ਕੇ ਮਤਲਬ ਜਿਹੜਾ ਹੈ ਉਸ ਲੜਕੀ ਨੂੰ ਜਿਹੜਾ ਉਹਦੇ ਘਰ ਦੇ ਵਿੱਚ ਬਿਠਾਤਾ ਔਰ ਪੁਲਿਸ ਨੇ ਆ ਕੇ ਜਿਹੜਾ ਹੈ ਆ ਕੇ ਤੇ ਅਤਿਆਚਾਰ ਕੀਤਾ ਔਰ ਲੋਕਾਂ ਦੇ ਨਾਲ ਜਿਹੜੀ ਬਦਸਲੂਕੀ ਕੀਤੀ।
ਹੂੰ ਅੱਛਾ, ਕਿੰਨਾ ਕੁ ਵਾਧਾ, ਜਿਵੇਂ ਦੇਖਿਆ ਗੱਡੀਆਂ ਘੇਰੀਆਂ ਗਈਆਂ ਲੋਕਾਂ ਵੱਲੋਂ, ਇੰਨਾ ਇੰਨਾ ਵਾਧਾ ਵੱਧ ਕਿਉਂ ਗਿਆ ਕਿ ਆਖਰ ਇੱਕ ਪਰਿਵਾਰ ਦਾ ਮਾਮਲਾ ਸੀ?
ਇਹ ਇਹ ਮਾਮਲਾ। ਇਹ ਦੇਖੋ ਜੀ, ਗੱਲ ਇਹ ਹੈ ਵੀ ਐਡੀ ਵੱਡੀ ਗੱਲ ਨਹੀਂ ਸੀ ਜਿੱਡੀ ਇਹ ਪੁਲਿਸ ਨੇ ਬਣਾਤੀ, ਕਿਉਂਕਿ ਪਹਿਲਾਂ ਡੀਐਸਪੀ ਸਾਹਿਬ ਆਪ ਆ ਕੇ ਚਲੇ ਗਏ ਸੀ। ਬਾਅਦ ਦੇ ਵਿੱਚ ਇਹਨਾਂ ਨੇ ਇੱਕ ਦਹਿਸ਼ਤ ਪਾਉਣ ਵਾਲੀ ਗੱਲ ਜਿਹੜੀ ਕੀਤੀ ਹੈ, ਉਹ ਰਾਤ ਨੂੰ ਆ ਕੇ ਮਤਲਬ ਹਨੇਰੇ ਆ ਕੇ ਜਿਹੜਾ ਇੱਥੇ ਲੋਕਾਂ ਦੇ ਵਿੱਚ ਜਿਹੜਾ ਉਹ ਇਸ ਤਰ੍ਹਾਂ ਡਰ ਦਾ ਮਾਹੌਲ ਪੈਦਾ ਕਰਨਾ ਚਾਹਿਆ, ਜਿਹਦੇ ਵਿੱਚ ਜਿਹੜੇ ਕਾਫੀ ਜਿਹੜੇ ਹੈ ਪੁਲਿਸ ਅਧਿਕਾਰੀ ਜਿਹੜੇ ਉਹ ਸ਼ਰਾਬ ਉਹਨਾਂ ਦੀ ਪੀਤੀ ਹੋਈ ਸੀ, ਮੰਦਾ ਚੰਗਾ ਬੋਲੇ। ਸੋ ਇਦਾਂ ਦਾ ਜਿਹੜਾ ਇਹ ਮਾਮਲਾ ਹੋਇਆ।
ਹੁਣ ਮੰਗ ਕੀ ਕਰਦੇ ਹੋ? ਪਰਚੇ ਵੀ ਹੋਏ ਸੁਣਿਆ ਇਹਦੇ ਮਾਮਲੇ 'ਚ ਕੋਈ?
ਹਾਂਜੀ, ਇਸ ਮਾਮਲੇ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਉਹਨਾਂ ਦੀ ਕਿੰਨੀ ਕੁ ਸਮਝ ਹੈ, ਕਿੱਦਾਂ ਦੀ ਹੈ, ਉਹਨੇ ਮੇਰੇ ਤੇ ਵੀ, ਸਰਪੰਚ ਤੇ ਵੀ, ਹੋਰ ਵੀ ਕਾਫੀ ਬੰਦਿਆਂ ਤੇ ਜਿਹੜੇ ਉਹਨਾਂ ਨੇ ਪਰਚੇ ਦਿੱਤੇ। ਤੇ ਚਲੋ ਉਹ ਜਿਵੇਂ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕੀਤਾ। ਔਰ ਅਸੀਂ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ, ਮਾਨਯੋਗ ਐਸਐਸਪੀ ਸਾਹਿਬ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿੰਨਾ ਉਹ ਬੇਕਸੂਰ ਲੋਕਾਂ ਤੇ ਜਿਹੜੇ ਪਰਚੇ ਕੀਤੇ ਗਏ ਆ ਉਹ ਤੁਰੰਤ ਜਿਹੜੇ ਰੱਦ ਕੀਤੇ ਜਾਣ।
ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਰ, ਇੱਕ ਪਿੰਡ ਦੇਹਲਾ ਸਿੰਘਾਂ ਦਾ ਮਾਮਲਾ ਹੈ, ਕੱਲ ਪੁਲਿਸ ਨਾਲ ਕਾਫੀ ਉੱਥੇ ਤਕਰਾਰਬਾਜ਼ੀ ਲੋਕਾਂ ਦੀ ਹੋਈ ਹੈਗੀ, ਮਾਮਲਾ ਕੀ ਸੀਗਾ ਪੂਰਾ?
ਹਾਂਜੀ, ਕੱਲ ਸ਼ਾਮੀ ਇੱਕ ਕੰਪਲੇਂਟ ਆਈ ਸੀ, ਗੁਰਚਰਨ ਸਿੰਘ ਨੇ, ਦੇਹਲਾ ਪਿੰਡ ਦੇ ਹੈਗੇ ਨੇ, ਬਜ਼ੁਰਗ ਨੇ, ਅੱਸੀ ਸਾਲ ਉਮਰ ਹੈ ਇਹਨਾਂ ਦੀ। ਇਹਨਾਂ ਦਾ ਕਾਫੀ ਚਿਰ ਤੋਂ ਆਪਣੀ ਨੂੰਹ ਗਗਨਦੀਪ ਕੌਰ ਨਾਲ ਡਿਸਪਿਊਟ ਚੱਲ ਰਿਹਾ ਸੀ। ਜਿਹੜੀ ਗਗਨਦੀਪ ਕੌਰ ਹੈ, ਉਹਨਾਂ ਦੇ ਹਸਬੰਡ ਦੀ ਦੋ ਹਜ਼ਾਰ ਉੱਨੀ ਦੇ ਵਿੱਚ ਡੈਥ ਹੋ ਗਈ ਸੀ ਤੇ ਗਗਨਦੀਪ ਕੌਰ ਦੀਆਂ ਦੋ ਲੇਡੀ ਬੇਟੀਆਂ ਨੇ ਗਾ। ਗਗਨਦੀਪ ਕੌਰ ਜਿਹੜੀ ਉਹਦੀ ਪ੍ਰਾਪਰਟੀ ਹੈ, ਉਹਦੇ ਸਹੁਰਾ ਸਾਹਿਬ ਦੀ ਜਿਹੜੀ ਉਹਨਾਂ ਕੋਲ ਹੈਗੀ ਵਿਰਾਸਤ ਵਾਲੀ ਪ੍ਰਾਪਰਟੀ ਹੈ, ਉਹਦੇ ਚੋਂ ਕਾਫੀ ਟਾਈਮ ਤੋਂ ਹਿੱਸਾ ਮੰਗ ਰਹੇ ਸੀ, ਜਿਹਦੇ 'ਚ ਕੋਰਟ ਦੀ ਸਟੇ ਵੀ ਹੋਈ ਹੋਈ ਹੈ। ਕੱਲ੍ਹ ਜਦੋਂ ਗਗਨਦੀਪ ਕੌਰ ਨੇ ਆਪਣੇ ਉਹਦੇ ਕਮਰੇ ਦੇ ਵਿੱਚ ਕੁਝ ਬੰਦਿਆਂ ਨੂੰ ਲੈ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹਦੇ ਸਹੁਰਾ ਸਾਹਿਬ ਦੇ ਬਿਆਨ ਤੇ ਤੇ ਤਿੰਨ ਸੌ ਸੱਤ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ, ਉਣੰਜਾ ਜਿਹੜੀਆਂ ਪੁਰਾਣੀਆਂ ਆਈਪੀਸੀ ਦੀਆਂ ਸੈਕਸ਼ਨਾਂ ਨੇ, ਉਹਨਾਂ ਦੇ ਤਹਿਤ ਐਫ I number ਇੱਕ ਸੌ ਪਚੱਤਰ ਦਰਜ ਰਜਿਸਟਰ ਕੱਲ੍ਹ ਕੀਤੀ ਸੀ। ਉਸੇ ਤਫਤੀਸ਼ 'ਚ ਜਦੋਂ ਮ- ਪੁਲਿਸ ਮੁਲਾਜ਼ਮ ਉੱਥੇ ਪਾਰਟੀ ਗਈ ਹੈ ਤਾਂ ਉੱਥੇ ਪਿੰਡ ਵਾਲਿਆਂ ਨੇ, ਜੋ ਕਿ ਉਸ ਲੜਕੀ ਦੀ ਗਗਨਦੀਪ ਕੌਰ ਦੀ ਹਮਾਇਤ ਕਰਦੀ ਸੀ ਸਾਰੀ ਪੰਚਾਇਤ, ਜਾਂ ਕੁਝ ਹੋਰ ਉੱਥੇ ਆਏ ਹੋਏ ਸੀ, ਲ- ਅਹ ਲਾਗੇ ਕੋਈ ਬਿੱਲਾ ਹੈਗਾ ਜਿਹੜਾ ਸਰਪੰਚ ਹੈ ਚੂਲੜ ਕਲਾਂ ਦਾ, ਉਹ ਵੀ ਉੱਥੇ ਮੌਜੂਦ ਸੀ। ਉਹਨਾਂ ਨਾਲ ਪੁਲਿਸ ਦੀ ਤਕਰਾਰਬਾਜ਼ੀ ਹੋਈ, ਜਿੱਥੇ ਇੱਕ ਮੁਲਾਜ਼ਮ ਦੀ ਪੱਗ ਲਾਹੀ ਗਈ ਤੇ ਕੋਈ ਉਸ ਦੀ ਵਰਦੀ ਨੂੰ ਵੀ ਹੱਥ ਪਾਇਆ। ਫਿਰ ਉਸ ਮੁਲਾਜ਼ਮ ਗੁਰਤੇਜ ਸਿੰਘ ਦੇ ਬਿਆਨ ਤੇ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਤਹਿਤ ਐਫ I number ਇੱਕ ਸੌ ਛਿਹੱਤਰ ਦਰਜ ਰਜਿਸਟਰ ਕੀਤੀ ਗਈ ਸੀ। ਕੱਲ੍ਹ ਜਿਹੜਾ ਇਹ ਵਕੂਆ ਹੋਇਆ, ਇਹਦੀਆਂ ਦੋ ਐਫ I R ਦਰਜ ਹੋਈਆਂ ਨੇ।
ਕੋਈ ਅਰੈਸਟ ਵੀ ਹੋਈ ਹੈ ਇਹਦੇ 'ਚ?
ਇੱਕ ਇਹਦੇ ਵਿੱਚ ਅਰੈਸਟ ਹੋਈ ਹੈ ਜੀ, ਸਤੀਸ਼ ਕੁਮਾਰ ਦੀ।
ਪਿੰਡ ਵਾਸੀ ਇਕੱਠੇ ਹੋ ਕੇ ਆਏ ਸੀਗੇ, ਕਿਸਾਨ ਜਥੇਬੰਦੀਆਂ ਆਈਆਂ ਸੀਗੀਆਂ ਇੱਥੇ ਧਰਨਾ ਲਾਉਣ ਲਈ, ਉਹ 'ਤੇ ਕੋਈ ਗੱਲਬਾਤ?
ਹਾਂਜੀ, ਉਹ ਅੱਜ ਸਾਰਾ ਦੋਨਾਂ ਜਿਹੜੀ ਇਹ ਪ- ਪੰਚਾਇਤ ਦੀ ਗਗਨਦੀਪ ਕੌਰ ਵੱਲੋਂ ਆਈ ਸੀ, ਸਾਰੀ ਪੰਚਾਇਤ ਆਈ ਸੀ, ਯੂਨੀਅਨ ਵਾਲੇ ਆਏ ਸੀ ਨੁਮਾਇੰਦੇ, ਉਹਨਾਂ ਦਾ ਪੱਖ ਸੁਣਿਆ ਗਿਆ। ਉਹਨਾਂ ਦੀ ਜਿੰਨੀ ਵੀ ਗੱਲਬਾਤ ਉਹਨਾਂ ਨੇ ਦੱਸੀ ਹੈ ਵੀ ਜਿੱਥੇ ਜਿੱਥੇ ਉਹ ਲੜਕੀ ਨਾਲ ਧੱਕਾ ਹੋਇਆ, ਉਹ ਸਾਰਾ ਪੱਖ ਵਿਚਾਰਿਆ ਜਾਊਗਾ ਤੇ ਕੋਸ਼ਿਸ਼ ਕੀਤੀ ਜਾਊਗੀ ਲਾਅ ਮੁਤਾਬਕ ਉਸ ਲੜਕੀ ਨੂੰ ਵੀ ਇਨਸਾਫ ਦਿੱਤਾ ਜਾਵੇ, ਕਿਉਂਕਿ ਹਜੇ ਅ, ਜ਼ਮੀਨ ਦਾ ਕੇਸ ਤਾਂ ਉਸ ਦਾ ਪੈਂਡਿੰਗ ਹੈ, ਜਿਹੜਾ ਸਟੇ ਹੋਇਆ ਹੋਇਆ, ਉਹ ਸਾਰੀ ਜ਼ਮੀਨ ਤੇ ਉਸ ਲੜਕੀ ਨੇ ਸਟੇ ਲਵਾ ਦਿੱਤੀ ਸੀ, ਪਰ ਉਹਦਾ ਘਰ ਸੰਬੰਧੀ ਵੀ ਜੋ ਵੀ ਉਹਦਾ ਬਣਦਾ ਰਾਈਟ ਹੈ, ਜੋ ਵੀ ਲਾਅਫੁਲ ਤਰੀਕੇ ਨਾਲ ਹੋਊਗਾ, ਉਹ ਉਹਨੂੰ ਦਵਾਇਆ ਜਾਊਗਾ।
ਇਹ ਵੀ ਦੱਸਿਆ ਜਾ ਰਿਹਾ ਕਹਿੰਦੇ ਕੋਈ ਐਸ ਐਚ ਓ ਸਾਹਿਬ ਜਾਂ ਡੀ ਐਸ ਪੀ ਦੇ ਵੀ ਕੋਈ ਕਾਰਵਾਈ ਹੋ ਗਈ ਇਸ ਮਾਮਲੇ 'ਚ ਪੁਲਿਸ ਪਰ?
ਅਜੇ ਚਲੋ ਉਹ ਜੇ ਉਹਨੇ ਟ੍ਰਾਂਸਫਰ ਹੋ ਗਈ ਸੀ ਇੱਥੋਂ, ਮੇਰੀ ਕੱਲ੍ਹ ਹੀ ਨਵੀਂ ਪੋਸਟਿੰਗ ਹੋਈ ਹੈ ਇੱਥੇ, ਤੇ ਉਹਨਾਂ ਦੀ ਇਹ ਇਸ਼ੂ ਕਾਫੀ ਕੱਲ੍ਹ ਫੈਲ ਗਿਆ ਸੀ, ਕਾਫੀ ਇਹਦਾ ਪਿੰਡ ਤੋਂ ਹੀ ਤਕਰਾਰਬਾਜ਼ੀ ਹੋਈ ਸੀ ਤੇ ਉਹ ਅੱਗੇ ਅ- ਅਗਲਾ ਪ੍ਰੋਸੈਸ ਹੈ ਜੀ।
ਹੂੰ। ਹੂੰ।